ਦੱਸੋ, ਪਾਪਾ ਨੂੰ ਗੁੱਡ ਨਾਈਟ ਕਿੱਦਾਂ ਕਹਿੰਦੇ ਹੁੰਦੇ? ਪਾਪਾ ਨੂੰ ਗੁੱਡ ਨਾਈਟ ਕੀਤੀ ਸੀ ਇਹਨੇ ਵੀਰਵਾਰ। ਦੱਸੋ, ਲਵ you ਬੁੱਗੇ ਕਿੱਦਾਂ ਕਹਿੰਦੇ? ਦੱਸੋ, ਛੇਤੀ ਕਰੋ, ਛੇਤੀ। ਤੈਨੂੰ ਮਿਸ you ਕਿਸ, ਛੇਤੀ ਬੋਲੋ, ਪਾਪਾ ਕੋਲ ਜਾਣੀ ਆਵਾਜ਼ ਵੀ, ਛੇਤੀ ਕਹਿ।
ਤੈਨੂੰ ਲੱਭ ਜੂ ਕਿਸੂ ਸਾਨੂੰ ਕਿਸੂ ਹੋਏ, ਤੈਨੂੰ ਲੱਭ ਜੂ ਕਿਸੂ ਸਾਨੂੰ ਕਿਸੂ ਹੋਏ।
ਇਹ ਆਪਣੇ ਪਾਪਾ ਨੂੰ ਵੀਰਵਾਰ ਹੀ ਕਿਹਾ, ਕਹਿੰਦਾ ਮੈਂ ਮੈਨੂੰ ਪਹਿਲਾਂ ਗੁੱਡ ਨਾਈਟ ਬੋਲ, ਤੈਨੂੰ miss you kiss you love you ਮੇਰੇ ਗੁੱਗੂ ਓਏ, ਏਦਾਂ ਕਹਿ ਕੇ ਸੁੱਤੀ। ਹੁਣ ਕਿਹਨੂੰ ਕਹਿਣਾ ਪਤੇ? ਕਾਕੇ ਨੂੰ ਨਹੀਂ ਦੇਖਿਆ?
ਵੀਡੀਓ ਕਾਲ ਤੇ ਨਹੀਂ ਦੇਖਦੀ।
ਵੀਡੀਓ ਕਾਲ ਹੁੰਦੀ, ਟੱਚ ਕਰਕੇ ਨਹੀਂ ਦੇਖਿਆ ਉਹਨੇ, ਇਹਨੂੰ ਗੋਦੀ ਨਹੀਂ ਚੱਕਿਆ। ਵੀਡੀਓ ਕਾਲ ਦਿਖਾਵਾ ਆ। ਵੀਡੀਓ ਕਾਲ ਤੇ ਮੈਨੂੰ ਦੱਸੋ, ਵੀਡੀਓ ਕਾਲ ਆਈ, ਮੈਂ ਉਹਨੂੰ ਫੜ ਸਕਦੀ? ਉਹ ਮੈਨੂੰ ਫੜ ਸਕਦੇ? ਮੈਂ ਭੁੱਖੀ ਹੋਊਂਗੀ, ਉਹ ਮੈਨੂੰ ਰੋਟੀ ਖਿਲਾ ਸਕਦੇ? ਬੱਚੇ ਮੇਰੇ ਰੋਂਦੇ ਹੋਣਗੇ ਵੀਡੀਓ ਕਾਲ ਤੇ ਸਾਹਮਣੇ ਆ, ਅਸੀਂ ਰੋਂਦੇ ਹੋਵਾਂਗੇ, ਸਾਨੂੰ ਚੁੱਪ ਕਰਾਓਗੇ? ਸਾਨੂੰ ਕਰਾ ਦੋਗੇ ਵੀਡੀਓ ਕਾਲ ਤੇ ਚੁੱਪ? ਨੋ, ਉਹ ਧੋਖਾ ਹੈ ਮੈਂ।
ਜੌਰਜੀਆ 'ਚ ਵਾਪਰੇ ਭਿਆਨਕ ਹਾਦਸੇ ਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਦੇ ਵਿੱਚ ਗਿਆਰਾਂ ਪੰਜਾਬੀ ਸ਼ਾਮਲ ਨੇ। ਤੇ ਜਦੋਂ ਇਹ ਖਬਰ ਪੰਜਾਬ 'ਚ ਫੈਲਦੀ ਹੈ ਤਾਂ ਪੂਰੇ ਪੰਜਾਬ ਦੇ ਵਿੱਚ ਸੋਗ ਦੀ ਲਹਿਰ ਹੈ। ਇਹ ਗਿਆਰਾਂ ਪੰਜਾਬੀ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਨੇ। ਤਾਂ ਇਸੇ ਤਰ੍ਹਾਂ ਜਲੰਧਰ ਦੇ ਰਾਮਕੋਟ ਰਾਮਦਾਸ ਦਾ ਰਹਿਣ ਵਾਲਾ ਰਵਿੰਦਰ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਦੀ ਮੌਤ ਹੋ ਗਈ ਹੈ। ਤਾਂ ਉਸਦੇ ਪਰਿਵਾਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਉਸ ਦੀ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ। ਤਿੰਨ ਬੱਚੇ ਨੇ। ਸੱਤ ਅੱਠ ਸਾਲਾਂ ਤੋਂ ਰਵਿੰਦਰ ਕੁਮਾਰ ਵਿਦੇਸ਼ ਦੇ ਵਿੱਚ ਰਹਿ ਰਿਹਾ ਸੀ ਤੇ ਜਿਸ ਬੇਟੇ ਦੇ ਭਵਿੱਖ ਦੇ ਲਈ, ਬੱਚਿਆਂ ਦੇ ਭਵਿੱਖ ਦੇ ਲਈ ਉਹ ਵਿਦੇਸ਼ ਗਿਆ ਸੀ, ਜਿਸ ਬੇਟੇ ਦੇ ਲਈ ਗਿਆ ਸੀ, ਉਸ ਬੇਟੇ ਦਾ ਮੂੰਹ ਤੱਕ ਨਾ ਦੇਖ ਸਕਿਆ, ਕਿਉਂਕਿ ਅ, ਬੇਟਾ ਉਸਦੇ ਜਾਣ ਤੋਂ ਬਾਅਦ ਘਰ ਦੇ ਵਿੱਚ ਪੈਦਾ ਹੋਇਆ ਸੀ। ਤਾਂ ਪੂਰੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਪਤਨੀ ਦਾ ਰੋ ਰੋ ਕੇ ਅ, ਬੁਰਾ ਹਾਲ ਹੈ। ਤਾਂ ਇਹ ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪਤਨੀ ਹੈ ਰਵਿੰਦਰ ਕੁਮਾਰ ਦੀ। ਸੱਤ ਅੱਠ ਸਾਲ ਪਹਿਲਾਂ ਵਿਦੇਸ਼ ਗਿਆ ਸੀ ਰਵਿੰਦਰ ਕੁਮਾਰ, ਇਸੇ ਪਰਿਵਾਰ ਦੇ ਲਈ ਗਿਆ ਸੀ, ਇਹਨਾਂ ਬੱਚਿਆਂ ਦੇ ਲਈ ਗਿਆ ਸੀ, ਇਹਨਾਂ ਦੇ ਭਵਿੱਖ ਦੇ ਲਈ ਗਿਆ ਸੀ, ਪਰ ਨਹੀਂ ਸੀ ਪਤਾ ਕਿ ਅਜਿਹਾ ਹਾਦਸਾ ਉਸ ਦੇ ਨਾਲ ਜਿਹੜਾ ਗਾ ਵਾਪਰ ਜਾਏਗਾ। ਇਸ ਤੋਂ ਪਹਿਲਾਂ ਵਿਦੇਸ਼ ਦੁਬਈ ਗਿਆ ਸੀਗਾ ਰਵਿੰਦਰ ਕੁਮਾਰ, ਪਰ ਉੱਥੇ ਵੀ ਏਜੰਟ ਦੀ ਠੱਗੀ ਦਾ ਸ਼ਿਕਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਫਿਰ ਪੰਜਾਬ ਆਉਂਦਾ ਹੈ ਤਾਂ ਉਸ ਤੋਂ ਬਾਅਦ ਉਹ ਜੌਰਜੀਆ ਗਿਆ ਸੀ, ਪਰ ਹੁਣ ਉਹ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਤਨੀ ਦੀ ਅ, ਸਥਿਤੀ ਇਸ ਤਰ੍ਹਾਂ ਦੀ ਹੋਈ ਹੈ ਕਿ ਦੇਖ ਕੇ ਤੁਹਾਡਾ ਵੀ ਰੋਣਾ ਆ ਜਾਏਗਾ। ਬੱਚਿਆਂ ਦੀ ਹਾਲਤ ਦੇਖ ਕੇ ਵੀ ਰੋਣਾ ਆਉਂਦਾ ਕਿ ਕਿਸ ਕਦਰ ਹਾਲਾਤ ਇਸ ਪਰਿਵਾਰ ਦੇ ਜਿਹੜੇ ਨੇ ਬਣੇ ਹੋਏ ਨੇ। ਜਲੰਧਰ ਦੇ ਕੋਟ ਰਾਮਦਾਸ ਦਾ ਰਹਿਣ ਵਾਲਾ ਸੀ ਰਵਿੰਦਰ ਕੁਮਾਰ, ਜਿਹੜਾ ਕਿ ਬਾਕੀ ਅ, ਪੰਜਾਬੀਆਂ ਦੀ ਤਰ੍ਹਾਂ ਆਪਣਾ ਭਵਿੱਖ ਲੱਭਣ ਦੇ ਲਈ, ਆਪਣੇ ਪਰਿਵਾਰ ਦਾ ਭਵਿੱਖ ਲੱਭਣ ਦੇ ਲਈ ਵਿਦੇਸ਼ ਜਾਂਦਾ ਹੈ, ਉੱਥੇ ਅਣਥੱਕ ਮਿਹਨਤ ਕਰਦਾ ਹੈ ਤਾਂ ਜੋ ਪਰਿਵਾਰ ਦਾ ਭਵਿੱਖ ਵਧੀਆ ਬਣ ਸਕੇ, ਪਰਿਵਾਰ ਨੂੰ, ਬੱਚਿਆਂ ਨੂੰ ਸੋਹਣੀ ਜ਼ਿੰਦਗੀ ਦੇ ਸਕੇ। ਪਰ ਨਹੀਂ ਸੀ ਪਤਾ ਕਿ ਉਸਦੇ ਸੁਪਨੇ ਇਸੇ ਤਰ੍ਹਾਂ ਸੁਪਨੇ ਬਣ ਕੇ ਉਸਦੇ ਨਾਲ ਹੀ ਇਸ ਦੁਨੀਆ ਤੋਂ ਚਲੇ ਜਾਣਗੇ। ਤਾਂ ਬੜੀਆਂ ਹੀ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਪਰਿਵਾਰ ਦਾ ਕੀ ਹਾਲ ਹੈ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਅ, ਮਾਂ ਅ, ਪਤਨੀ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ।
ਨੀਚੇ ਕੰਮ ਕਰਦੇ ਸੀ, ਉੱਪਰਲੇ ਪੋਰਸ਼ਨ 'ਚ ਉਹਨਾਂ ਦੇ ਰੂਮ ਸੀ ਬਣੇ, ਠੀਕ ਆ। ਉੱਥੇ ਕੰਮ ਕਰ, ਉੱਥੇ ਜਿੱਦਾਂ ਰਹਿੰਦੇ ਸੀਗੇ। ਸਵੇਰ ਨੂੰ ਗਿਆਰਾਂ ਸਵਾ ਗਿਆਰਾਂ ਵਜੇ ਇੰਡੀਆ ਦੇ ਟਾਈਮ ਇੱਧਰੋਂ ਕੰਮ ਤੇ ਜਾਂਦੇ ਸੀਗੇ। ਸਵੇਰ ਦੇ ਟਾਈਮ ਸਾਨੂੰ ਫੋਨ ਆਉਂਦਾ ਹੁੰਦਾ ਸੀ ਗਿਆਰਾਂ ਸਵਾ ਗਿਆਰਾਂ ਵਜੇ, ਤੇ ਰਾਤ ਦੇ ਇੱਕ ਡੇਢ ਵਜੇ ਤੱਕ, ਦੋ ਵਜੇ ਤੱਕ ਇੱਧਰਲੇ ਇੰਡੀਆ ਦੇ ਕੰਮ ਕਰਦੇ ਸੀ।
ਉਹ ਕੀ ਅਹ ਕੀ ਕੰਮ ਕਰਦੇ ਸੀ ਰੈਸਟੋਰੈਂਟ?
ਉਹ ਹੋਟਲ ਵਿੱਚ ਆਰਡਰ ਲੈਂਦੇ ਸੀਗੇ, ਪੇਮੈਂਟ ਲੈਂਦੇ ਸੀ। ਕੰਮ ਬਹੁਤ ਅੱਛਾ ਸੀਗਾ ਉਹਨਾਂ ਦਾ।
ਕਿੰਨੇ ਟਾਈਮ ਤੋਂ ਸੀ ਉੱਥੇ?
ਇਹ ਗਿਆਰਾਂ ਜੁਲਾਈ ਨੂੰ ਤਿੰਨ ਸਾਲ ਹੋ ਜਾਣੇ ਆ ਮੈਮ।
ਉਹ ਹੋ ਗਏ ਕਿ ਅਗਲੀ ਨੂੰ ਹੋ ਗਏ?
ਆਹ ਵਾਲੀ ਗਿਆਰਾਂ ਜੁਲਾਈ ਨੂੰ ਉਹਨਾਂ ਨੂੰ ਜੌਰਜੀਆ ਗਿਆ ਨੂੰ ਤਿੰਨ ਸਾਲ ਹੋ ਜਾਣੇ ਆ। ਆਹ ਵਾਲੀ ਪੰਜ ਫਰਵਰੀ ਨੂੰ ਮੇਰੇ ਹਸਬੈਂਡ ਨੂੰ ਇੰਡੀਆ ਤੋਂ ਬਾਹਰ ਗਿਆ ਨੂੰ ਅੱਠ ਸਾਲ ਹੋ ਜਾਣੇ ਆ। ਇਹ ਮੇਰਾ ਬੇਟਾ ਅਰਮਾਨਪਾਲ ਪਹਿਲੀ ਦਸੰਬਰ ਨੂੰ ਸੱਤ ਸਾਲਾਂ ਦਾ ਹੋਇਆ, ਪਰ ਮੇਰੇ ਹਸਬੈਂਡ ਨੇ ਕਾਕੇ ਨੂੰ ਦੇਖਿਆ ਹੀ ਨਹੀਂ, ਕਾਕੇ ਨੂੰ ਨਹੀਂ ਦੇਖਿਆ।
ਵੀਡੀਓ ਕਾਲ ਤੇ ਨਹੀਂ ਦੇਖੀ?
ਵੀਡੀਓ ਕਾਲ ਹੁੰਦੀ, ਟੱਚ ਕਰਕੇ ਨਹੀਂ ਦੇਖਿਆ, ਉਹਨੇ ਇਹਨੂੰ ਗੋਦੀ ਨਹੀਂ ਚੱਕਿਆ। ਵੀਡੀਓ ਕਾਲ ਦਿਖਾਵਾ ਆ। ਵੀਡੀਓ ਕਾਲ ਤੇ ਮੈਨੂੰ ਦੱਸੋ, ਵੀਡੀਓ ਕਾਲ ਆਈ, ਮੈਂ ਉਹਨੂੰ ਫੜ ਸਕਦੀ? ਉਹ ਮੈਨੂੰ ਫੜ ਸਕਦੇ? ਮੈਂ ਭੁੱਖੀ ਹੋਊਂਗੀ, ਉਹ ਮੈਨੂੰ ਰੋਟੀ ਖਿਲਾ ਸਕਦੇ? ਬੱਚੇ ਮੇਰੇ ਰੋਂਦੇ ਹੋਣਗੇ ਵੀਡੀਓ ਕਾਲ ਤੇ ਸਾਹਮਣੇ, ਅਸੀਂ ਰੋਂਦੇ ਹੋਵਾਂਗੇ, ਸਾਨੂੰ ਚੁੱਪ ਕਰਾਓਗੇ? ਸਾਨੂੰ ਕਰਾ ਦੋਗੇ ਵੀਡੀਓ ਕਾਲ ਤੇ ਚੁੱਪ? ਨੋ, ਉਹ ਧੋਖਾ ਹੈ ਮੈਮ।
ਆਉਣ ਨੂੰ ਕੀ ਕਹਿੰਦੇ ਸੀ? ਇੰਡੀਆ ਕਦੋਂ ਆਉਣਾ? ਕੀ ਕਹਿੰਦੇ ਸੀ, ਕਦੋਂ ਉਹਨਾਂ ਨੇ ਆਉਣਾ?
ਕੀ ਗੱਲ ਹੋਈ ਇੰਡੀਆ ਅਹ, ਕਦ ਆਉਣ ਦੀ ਗੱਲ ਕਰ ਰਹੇ ਸੀ ਕਿ ਕਦੋਂ ਆਓਗੇ?
ਸਰ, ਮੈਂ ਤੁਹਾਨੂੰ ਦੱਸਦੀ, ਅੱਠ ਪੰਜ ਫਰਵਰੀ ਨੂੰ ਅੱਠ ਸਾਲ ਹੋ ਜਾਣੇ ਸੀ ਉਹਨਾਂ ਨੂੰ, ਠੀਕ ਆ। ਹੁਣ ਉਹਨਾਂ ਦੇ ਪਾਸਪੋਰਟ ਦੀ ਜਿਹੜੀ ਆ ਤਰੀਕ ਰੀਨਿਊ ਕਰਾਉਣ ਵਾਲੀ ਸੀਗੀ। ਮਈ ਮਹੀਨੇ ਉਹਨਾਂ ਦਾ ਪਾਸਪੋਰਟ ਦੀ ਮਿਆਦ ਖਤਮ ਹੋ ਜਾਣੀ ਸੀ, ਐਕਸਪਾਇਰ ਹੋ ਜਾਣਾ ਸੀਗਾ, ਠੀਕ ਆ। ਉਹ ਪਾਸਪੋਰਟ ਦੇ ਕੰਮ ਕਰਾਉਂਦੇ ਪਏ ਸੀਗੇ,
ਤੇ ਇਹ ਜੌਰਜੀਆ ਜਾਣ ਤੋਂ ਪਹਿਲਾਂ ਕਿਹੜੀ ਹੋਰ ਕੰਟਰੀ 'ਚ ਗਏ ਹੋਏ ਸੀ, ਕਿੰਨੇ ਸਾਲਾਂ ਤੋਂ?
ਪਾਸਪੋਰਟ ਦਾ ਕੰਮ ਕਰਾਉਂਦੇ ਪਏ ਸੀਗੇ। ਪੰਜ ਸਾਲ ਦੁਬਈ ਲਾਏ ਸਰ।
ਹਾਂਜੀ।
ਉਹ ਪੰਜ ਪੰਜ ਫਰਵਰੀ ਨੂੰ, ਮੈਂ ਤੁਹਾਨੂੰ ਦੱਸਦੀ, ਪੰਜ ਫਰਵਰੀ ਨੂੰ ਦੋ ਹਜ਼ਾਰ ਅਠਾਰਾਂ ਵਿੱਚ ਹੀ ਗਏ ਆ। ਪੰਜ ਫਰਵਰੀ ਨੂੰ ਪੰਜ ਸਾਲ ਤਕਰੀਬਨ ਉੱਥੇ ਲੱਗੇ, ਸਤਾਰਾਂ ਜਾਂ ਅਠਾਰਾਂ ਨੂੰ ਗਏ ਆ। ਮੈਨੂੰ ਹੁਣ ਮੇਰਾ ਦਿਮਾਗ ਨਹੀਂ ਇੰਨਾ ਚੱਲਦਾ। ਪੰਜ ਪੰਜ ਸਾਲ ਉਹਨੇ ਲਾਏ ਆ ਦੁਬਈ, ਤਿੰਨ ਸਾਲ ਪੰਜ ਫਰਵਰੀ ਨੂੰ ਹੋ ਜਾਣੇ ਤਿੰਨ ਸਾਲ, ਸਮਝ ਲਓ ਇੱਧਰ ਜੌਰਜੀਆ ਲੱਗ ਗਏ। ਅੱਠ ਸਾਲ ਹੋ ਗਏ ਆ ਸਾਨੂੰ ਛੱਡ ਕੇ ਗਿਆ ਨੂੰ। ਇਹ ਜਿਹੜੀ ਮੇਰੀ ਗੁੱਡੀਆ ਨਾ ਦੀਪਿਕਾ, ਇਹਨੂੰ ਪਤਾ ਨਹੀਂ ਹੋਣਾ ਹੁਣ ਪਾਪਾ ਦਾ ਬਹੁਤਾ। ਇਹ ਛੋਟੀ ਜਿਹੀ ਸੀ, ਮੰਜਾ ਫੜ ਕੇ ਤੁਰਦੀ ਸੀ। ਜਿਹੜਾ ਡੇਢ ਸਾਲ ਦਾ ਟੀਕਾ ਨਾ, ਉਹ ਮੈਂ ਬਾਅਦ ਵਿੱਚ ਲਵਾਇਆ ਸੀ ਇਹਦੇ। ਹਰਸ਼ ਤਾਂ ਮੇਰੀ ਤਿੰਨ ਕੁ ਸਾਢੇ ਕੁ ਤਿੰਨ ਸਾਲ ਦੀ ਸੀ। ਅਰਮਾਨਪਾਲ ਦੇਖਿਆ ਹੀ ਨਹੀਂ, ਮੈਂ ਪ੍ਰੈਗਨੈਂਟ ਸੀ, ਉਹਨੇ ਨਹੀਂ ਦੇਖਿਆ। ਜਦੋਂ ਇਹ ਹੋਇਆ ਉਸ ਲਈ ਵੀ ਨਹੀਂ ਦੇਖਿਆ। ਸਾਤੋਂ ਫੋਨ ਹੀ ਨਹੀਂ ਸੀ ਤੇ ਕਿਸੇ ਨੇ ਫੋਨ ਲਿਆਂਦਾ, ਇਹਦੀ ਫੋਟੋ ਖਿੱਚ ਕੇ ਵੀਹ ਬਾਈ ਦਿਨਾਂ ਬਾਅਦ ਉਹਨੂੰ ਭੇਜੀਆਂ ਕਿਸੇ ਨੇ ਆਪਣੇ ਫੋਨ ਤੋਂ। ਸਾਡੇ ਕੋਲ ਕੁਛ ਵੀ ਨਹੀਂ ਸੀਗਾ। ਹੁਣ ਮਸੀਂ ਉਹ ਖਰਚਾ ਚੱਕਣ ਲੱਗੇ ਸੀ, ਅਸੀਂ ਰੋਟੀ ਖਾਣ ਲੱਗੇ ਸੀ। ਇਹ ਮੇਰੇ ਬੱਚੇ ਸਕੂਲ ਜਾਂਦੇ, ਕੇ ਵੀ ਸਕੂਲ ਕੈਂਟ ਪੜ੍ਹਦੇ ਆ ਰਾਮਾ ਮੰਡੀ। ਇਹ ਕੇ ਵੀ ਟੂ ਵਿੱਚ ਆ, ਥਰਡ ਕਲਾਸ 'ਚ, ਇਹ ਫਿਫਥ ਵਿੱਚ ਆ। ਅਰਮਾਨਪਾਲ ਕੇ ਵੀ ਵਨ ਵਿੱਚ ਆ, ਫਸਟ ਕਲਾਸ ਵਿੱਚ। ਹੁਣ ਮੇਰਾ ਦਿਮਾਗ ਡੈੱਡ ਹੁੰਦਾ ਪਿਆ, ਮੈਂ ਇਹਨਾਂ ਨੂੰ ਕਿੱਦਾਂ ਪੜ੍ਹਾਉਂਗੀ, ਕੀ ਕਰੂੰਗੀ, ਕੀ ਨਹੀਂ ਕਰੂੰਗੀ। ਸਾਨੂੰ ਉਹ ਖਰਚਾ ਭੇਜਦੇ ਸੀ, ਆਪਾਂ ਸਾਰਾ ਖਰਚਾ ਕਲੀਅਰ ਕਰਦੇ ਸੀ, ਪਰ ਮੇਰੇ ਅਜੇ ਪੱਲੇ ਕੁਛ ਨਹੀਂ ਹੈਗਾ ਸੀ ਸਰ, ਕਿਉਂਕਿ ਅਸੀਂ ਫੜ ਫੜ ਕੇ ਪੈਸੇ ਫੜ ਫੜ ਕੇ ਪੈਸੇ ਰਿਸ਼ਤੇਦਾਰਾਂ ਤੋਂ ਫਿਰ ਬਾਹਰ ਭੇਜਿਆ ਸੀ ਤੇ ਥੋੜ੍ਹੇ ਉਹਦੇ ਪੈਸੇ ਇੱਧਰ ਲੋਕਾਂ ਦੇ ਵੀ ਸਿਰ ਚੜ੍ਹੇ ਪਏ ਸੀਗੇ। ਅਜੇ ਸਾਡੇ ਪੱਲੇ ਕੁਛ ਨਹੀਂ ਸੀ। ਹੁਣ ਵੀ ਸਾਨੂੰ ਉਨੀ ਤਨਖਾਹ ਭੇਜਣੀ ਸੀ, ਅਜੇ ਭਾਜੀ ਨੇ ਹਿਸਾਬ ਨਹੀਂ ਸੀ ਕੀਤਾ। ਜਿੰਨੇ ਬਾਰਾਂ ਜਣੇ ਉੱਥੇ, ਜਿੰਨੇ ਬਾਰਾਂ ਜਣਿਆਂ ਦੀ ਡੈਥ ਹੋਈ ਨਾ, ਅਜੇ ਭਾਜੀ ਨੇ ਹਿਸਾਬ ਕਰਨਾ ਸੀ, ਪਰ ਭਾਜੀ ਅੱਛੇ ਆ, ਉਹ ਉਹਨਾਂ ਦਾ ਹਿਸਾਬ ਸੁਭ ਕਰਨ ਤੋਂ ਪਹਿਲੇ ਭਾਜੀ ਦੇ ਬ੍ਰਦਰ ਵੀ ਡੈਥ ਹੋਈ ਆ, ਜਿਹੜੇ ਉੱਥੇ ਮਾਲਕ ਸੀ ਨਾ ਜੌਰਜੀਆ ਦੇ, ਉਹਨਾਂ ਦੇ ਹਾਂ ਉਹਨਾਂ ਦੇ ਬ੍ਰਦਰ ਦੀ ਵੀ ਡੈਥ ਹੋਈ ਆ, ਉਹ ਵੀ ਉਹਨਾਂ ਦੀ ਵੀ ਡੈਥ ਹੋਈ ਆ।
ਰੈਸਟੋਰੈਂਟ। ਅੱਛਾ।
ਗੁੜੀਆ ਦੀ ਹੋਈ ਆ ਤੇ ਉਹ ਕਹਿੰਦੇ ਪਏ ਆ ਬਹੁਤ ਜ਼ਿਆਦਾ ਤੂਫਾਨ ਆ ਗਿਆ, ਏਦਾਂ ਕਹਿੰਦੇ ਪਏ ਆ, ਬਹੁਤ ਜ਼ਿਆਦਾ ਤੂਫਾਨ ਆ ਗਿਆ। ਠੀਕ ਆ। ਮੇਰੇ ਜਿਹੜੇ ਮੇਰੇ ਪਾਪਾ ਹੈ, ਮੇਰੇ ਡੈਡੀ, ਉਹ ਹਸਪੀਟਲ ਐਡਮਿਟ ਜੌਲ, ਤੇ ਉਹ ਨਾ ਹਸਪੀਟਲ ਐਡਮਿਟ, ਮੇਰਾ ਬ੍ਰਦਰ ਜਿਹੜਾ ਛੋਟਾ ਨਾ ਜੌਲ ਹਸਪੀਟਲ ਤੇ ਇੱਥੇ ਮੇਰੇ ਕੋਲ ਖਾਣਾ ਖਾਣ ਆ ਜਾਂਦਾ ਸੀ। ਉਹ ਮੈਂ ਰੋਟੀ ਬਣਾਉਂਦੀ ਸੀ, ਕਹਿੰਦੀ ਮੰਮੀ ਪਾਪਾ ਕਹਿੰਦੇ ਬਹੁਤ ਤੂਫਾਨ ਆ ਗਿਆ। ਸਰ ਜਦੋਂ ਮੈਂ ਦੇਖਣ ਲੱਗੀ ਨਾ ਵੀਡੀਓ ਕਾਲ, ਵੀਡੀਓ ਕਾਲ ਸੀ ਸਰ, ਉੱਦਾਂ ਕਹਿੰਦੇ ਬਹੁਤ ਤੂਫਾਨ ਆਇਆ, ਬਹੁਤ ਤੂਫਾਨ। ਮੈਂ ਇੱਦਾਂ ਫੇਸ ਹੀ ਇਕੱਲਾ ਦੇਖਿਆ, ਨਾਲ ਫੋਨ ਕੱਟ, ਨਾਲ ਫੋਨ ਕੱਟ। ਫਿਰ ਮੈਂ ਲਾਇਆ, ਹਰਸ਼ੀ ਪਾਪਾ ਕੀ ਹੋਇਆ? ਕੰਚਨ, ਇੱਥੇ ਬਹੁਤ ਜ਼ਿਆਦਾ ਤੂਫਾਨ ਆਇਆ, ਸਾਰੇ ਖੰਭੇ ਜਿਹੜੇ ਨਾ ਬਿਜਲੀ ਵਾਲੇ ਆ, ਸਾਰੇ ਪੁੱਟ ਹੋ ਗਏ ਖੰਭੇ, ਠੀਕ ਆ। ਬਿਜਲੀ ਵਾਲੇ ਫਿਰ ਭਾਜੀ ਆਊਗੇ ਕੱਲ੍ਹ ਨੂੰ, ਖੰਭੇ ਲਾ ਕੇ ਜਾਊਗੇ। ਆਰਡਰ ਲੱਗੇ ਆ, ਹੋਟਲ 'ਚ ਕੰਮ ਕਰਦੇ ਸੀ ਨਾ, ਸਨੋ ਪੈਂਦੀ, ਆਰਡਰ ਲੱਗੇ ਸੀ, ਆਰਡਰ ਲੱਗੇ ਆ। ਫਿਰ ਮੈਂ ਨਾ ਜਦੋਂ ਲਾਈਟ ਆਊਗੀ ਫਿਰ ਤੁਹਾਡੇ ਨਾਲ ਗੱਲ ਕੱਲ੍ਹ ਨੂੰ ਕਰੂੰਗਾ, ਜਨਰੇਟਰ ਲੱਗੇ ਪਏ ਆ। ਸਰ ਮੈਨੂੰ ਲੱਗਦਾ ਜਦੋਂ ਸਾਢੇ ਅੱਠ ਵਜੇ ਉਹਨੇ ਗੱਲ ਕੀਤੀ, ਉਹ ਤੋਂ ਬਾਅਦ ਹੀ ਅੱਧੇ ਕੁ ਘੰਟੇ ਬਾਅਦ ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੇ ਕੋਲ ਏਦਾਂ ਫੋਨ ਫੜਿਆ ਸੀ ਏਦਾਂ, ਮੇਰੇ ਹਸਬੈਂਡ ਸੋਫੇ ਤੇ ਬੈਠੇ ਸੀ ਏਦਾਂ, ਏਦਾਂ ਹੀ ਡੈਥ ਹੋ ਗਈ। ਤੇ ਉਹ ਹਾਂਜੀ ਸਰ।
ਡੀਸੀ ਆਫਿਸ ਜਾ ਕੇ ਆਏ ਹੋ? ਡੀਸੀ ਆਫਿਸ ਅਧਿਕਾਰੀਆਂ ਨਾਲ ਮੁਲਾਕਾਤ ਹੋਈ, ਕੀ ਕਹਿ ਰਹੇ ਕਿ ਕਦੋਂ ਉਹਨਾਂ ਦੀ ਡੈੱਡ ਬੋਡੀ ਨੂੰ ਕਿਵੇਂ ਦਾ ਇੰਤਜ਼ਾਮ ਕਰਕੇ ਵਾਪਸ ਲਿਆਏ?
ਸਰ ਸਾਨੂੰ ਨੌਲੇਜ ਨਹੀਂ ਹੈ, ਅਸੀਂ ਆਪਾਂ ਪੇਪਰ ਭੇਜੇ ਆ ਤਾਂ ਇੱਕ ਪੇਪਰ ਸਾਡਾ ਉਹ ਪਤਾ ਨਹੀਂ ਕੀ ਅਮਾਊਂਟ ਵਗੈਰਾ ਕੁਛ ਕਹਿੰਦੇ ਸੀ, ਉਹ ਵਾਲਾ ਨਾਲ ਅਟੈਚ ਕਰਨਾ ਸੀ, ਉਹ ਰਹਿ ਗਿਆ, ਉਹ ਕੱਲ੍ਹ ਕਰਨਾ ਆ।
ਹਮ।
ਜਿੱਦਾਂ ਉਹਨਾਂ ਨੂੰ ਬਾਹਰੋਂ ਬੋਡੀ ਮੰਗਾਉਣੀ ਨਾ, ਪੈਸੇ ਬਹੁਤ ਲੱਗਣੇ ਆ, ਠੀਕ ਆ, ਸਾਤੋਂ ਪੈਸੇ ਨਹੀਂ ਹੈਗੇ। ਜੇ ਸਰ ਉਹ ਪਤਾ ਕੀ ਕਹਿੰਦੇ ਬਾਹਰ, ਕੀ ਕਹਿੰਦੇ?
ਮਦਦ ਦੀ ਮਦਦ ਜੀ। ਹਮ।
ਕਹਿੰਦੇ ਜੇ ਲਵਾਰਸ ਕਹਿ ਦੋ ਹਨਾ, ਫੇਰ ਨਹੀਂ ਪੈਸੇ ਲੱਗਦੇ। ਕਿੱਦਾਂ ਕਵਾਂ ਲਵਾਰਸ?
ਕੌਣ ਕਹਿੰਦੇ ਇਹ ਜੀ?
ਮੇਰਾ ਘਰ ਵਾਲਾ। ਆਹ ਦੇਖੋ,
ਨਹੀਂ, ਕਿਹਨੇ ਕਿਹਾ ਲਵਾਰਿਸ? ਕਿਹਨੇ ਕਿਹਾ ਇਹ ਵਰਡ, ਕਿਹਨੇ ਕਿਹਾ ਲਵਾਰਿਸ?
ਕਿਸੇ ਨੇ ਵੈਸੇ ਦੱਸਿਆ ਉੱਧਰ ਕਿਹਾ ਜਿੱਦਾਂ ਵੀ ਬੋਡੀ ਇੱਦਾਂ ਸਾਨੂੰ ਨਹੀਂ ਚਾਹੀਦੀ, ਅਸੀਂ ਕਿੱਦਾਂ ਕਹੀਏ? ਅੱਠ ਸਾਲਾਂ ਬਾਅਦ ਮੈਂ ਦੇਖਣਾ ਚਾਹੁੰਦੀ ਹਾਂ ਮੈਂ ਆਪਣੇ ਹਸਬੈਂਡ ਨੂੰ, ਜਿੱਦਾਂ ਮਰਜ਼ੀ ਆਵੇ, ਜੇ ਜਿੱਦਾਂ ਨਹੀਂ ਹੈ, ਜਿੱਦਾਂ ਵੀ ਹੈਗਾ ਉਹ ਸਾਡੇ ਕੋਲ ਪਹੁੰਚੇ। ਮੈਂ ਰਿਕੁਐਸਟ ਕਰਦੀ ਹਾਂ, ਮੇਰਾ ਕਾਕਾ ਦੇਖ ਲਵੇ ਆਪਣੇ ਪਾਪਾ ਨੂੰ। ਫੋਨ 'ਤੇ ਨਾ ਮੱਥਾ ਟੇਕਦਾ ਹੁੰਦਾ ਸੀ, ਪਾਪਾ ਮੱਥਾ ਟੇਕਿਆ, ਪਾਪਾ ਮੱਥਾ ਟੇਕਿਆ, ਪਾਪਾ ਪੈਰ ਤਾਂ ਦਿਖਾਓ, ਪਾਪਾ ਪੈਰ ਦਿਖਾਓ। ਫਿਰ ਉਹਨੇ ਪੈਰਾਂ ਵੱਲ ਕੈਮਰਾ ਮਾਰ ਦੇਣਾ, ਮੱਥਾ ਟੇਕਿਆ, ਚਲੋ ਆਸ਼ੀਰਵਾਦ ਦਿਓ ਪਾਪਾ, ਆਸ਼ੀਰਵਾਦ ਦਿੱਤਾ। ਹੁਣ ਮੇਰਾ ਕਾਕਾ ਨਾ ਪਹਿਲੀ ਦਸੰਬਰ ਨੂੰ ਸੱਤ ਸਾਲ ਦਾ ਹੋਇਆ, ਠੀਕ ਆ। ਕਹਿੰਦਾ ਪਾਪਾ, ਕਹਿੰਦਾ ਕਹਿੰਦਾ ਮੈਂ ਥਾਰ ਲੈਣੀ ਹੈ ਪਾਪਾ, ਗੱਡੀ ਥਾਰ ਲੈਣੀ। ਕਿਹੜੇ ਕਲਰ ਦੇ ਦੱਸੋ ਅੰਕਲ ਉਹਨਾਂ ਨੂੰ ਦੱਸੋ। ਰੈੱਡ ਕਲਰ ਦੀ, ਠੀਕ ਆ। ਪਾਪਾ ਨੂੰ ਕਹਿੰਦਾ ਸੀ, ਪੁੱਤ ਪਾਪਾ ਹੀ ਚਲੇ ਗਏ, ਪਾਪਾ ਚਲੇ ਗਏ। ਮੇਰੇ ਬੱਚਿਆਂ ਨੂੰ ਸਭ ਪਤਾ ਆ ਉਹਨਾਂ ਦੇ ਪਾਪਾ ਦੀ ਡੈਥ ਹੋਈ ਆ।
ਹੁਣ ਤੁਹਾਨੂੰ ਮਦਦ ਦੇਣ ਦੀ ਕੋਈ ਗੱਲ ਆਖੀ ਉਹਨਾਂ ਨੇ, ਕਿਵੇਂ ਮਦਦ ਕੀਤੀ ਜਾਏਗੀ, ਕਿਵੇਂ ਲਿਆਇਆ ਜਾਏਗਾ, ਕੋਈ ਗੱਲਬਾਤ ਹੋਈ ਹੈ?
ਸਰ ਉਹ ਪੇਪਰ ਜਮ੍ਹਾਂ ਆਪਾਂ ਕਰਾਏ ਆ ਤੇ ਉਹ ਕਹਿੰਦੇ ਸੀ ਉਹਨੀ ਕਾਰਵਾਈ ਤਾਂ ਉੱਦਾਂ ਸ਼ੁਰੂ ਕਰ ਦਿੱਤੀ ਅੱਜ ਤੋਂ, ਅੱਜ ਤੋਂ ਸਰ ਕਾਰਵਾਈ ਸ਼ੁਰੂ ਕਰ ਦਿੱਤੀ ਆ।
ਹਾਂ। ਹਾਂ। ਹਮ।
ਬਾਕੀ ਮੈਨੂੰ ਕੁਛ ਨਹੀਂ ਪਤਾ ਹੈਗਾ।
ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਅਪੀਲ ਮੈਂ ਕੀ ਕਰਾਂ ਸਰ, ਇਹ ਹੀ ਆ ਵੀ ਮੇਰੇ ਹਸਬੈਂਡ ਦੀ ਡੈੱਡ ਬੋਡੀ ਤੇ ਉਹਦਾ ਡੈਥ ਸਰਟੀਫਿਕੇਟ ਉੱਥੋਂ ਦਾ ਡੈਥ ਸਰਟੀਫਿਕੇਟ ਪਹੁੰਚਾਇਆ ਜਾਵੇ। ਮੇਰੇ ਬੱਚਿਆਂ ਦੀ ਪੜ੍ਹਾਈ ਲਿਖਾਈ ਕੰਟੀਨਿਊ ਕਰਨ ਲਈ, ਠੀਕ ਆ, ਚਲਦੀ ਰਵੇ। ਉਹਦੇ ਵਾਸਤੇ ਮੈਨੂੰ ਤਾਂ ਮੇਰੇ ਬੱਚਿਆਂ ਨੂੰ ਹੈਲਪ ਚਾਹੀਦੀ ਆ।